ਕੁਝ ਦਿਨ ਪਹਿਲਾਂ ਹੁਸ਼ਿਆਰਪੁਰ ਦੇ ਵਿੱਚ ਇੱਕ ਪ੍ਰਵਾਸੀ ਦੇ ਵੱਲੋਂ 5 ਸਾਲਾ ਮਾਸੂਮ ਦੇ ਨਾਲ ਦੁਸ਼ਕਰਮ ਕਰਨ ਤੋਂ ਬਾਅਦ ਉਸ ਦਾ ਕਤਲ ਕਰ ਦਿੱਤਾ ਗਿਆ ਸੀ ਤੇ ਹੁਣ ਇੱਕ ਹੋਰ ਚੌਂਕਾਉਣ ਵਾਲਾ ਮਾਮਲਾ ਅੰਮ੍ਰਿਤਸਰ ਤੋਂ ਸਾਹਮਣੇ ਆਇਆ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਅੰਮ੍ਰਿਤਸਰ ਦੇ ਵਿੱਚ ਇੱਕ ਪ੍ਰਵਾਸੀ ਦੇ ਵੱਲੋਂ ਕਹੀ ਮਾਰ ਕੇ ਕਤਲ ਕਰਨ ਦੀ ਖਬਰ ਜਿਹੜੀ ਹੈ ਉਹ ਸਾਹਮਣੇ ਆ ਰਹੀ ਹੈ। ਤਾਂ ਪੁਲਿਸ ਵੱਲੋਂ ਜੋ ਜਾਣਕਾਰੀ ਦਿੱਤੀ ਗਈ ਹੈ ਕਿ ਪ੍ਰਵਾਸੀਆਂ ਦੀ ਆਪਸ ਦੇ ਵਿੱਚ ਲੜਾਈ ਹੋਈ, ਜਿਸ ਤੋਂ ਬਾਅਦ ਇੱਕ ਪ੍ਰਵਾਸੀ ਦੇ ਵੱਲੋਂ ਕਹੀ ਦੇ ਨਾਲ ਦੂਸਰੇ ਪ੍ਰਵਾਸੀ ਦਾ ਕਤਲ ਕਰ ਦਿੱਤਾ ਗਿਆ ਹੈ ਤੇ ਇਸ ਪੂਰੀ ਘਟਨਾ ਦੇ ਵਿੱਚ ਕੁੱਲ ਮਿਲਾ ਕੇ ਇੱਕ ਪ੍ਰਵਾਸੀ ਗੰਭੀਰ ਰੂਪ ਦੇ ਨਾਲ ਜ਼ਖਮੀ ਵੀ ਹੋਇਆ, ਜਿਸ ਦਾ ਹਸਪਤਾਲ ਦੇ ਵਿੱਚ ਇਲਾਜ ਚੱਲ ਰਿਹਾ ਹੈ। ਤਾਂ ਜਨਾਨੀ ਨੂੰ ਛੇੜਨ ਤੋਂ ਲੈ ਕੇ ਪੂਰਾ ਵਿਵਾਦ ਜਿਹੜਾ ਹੈ ਉਹ ਖੜਾ ਹੁੰਦਾ ਹੈ ਤੇ ਪੁਲਿਸ ਦੇ ਦੱਸਣ ਮੁਤਾਬਕ ਕਿ ਦੋਹਾਂ ਧਿਰਾਂ ਦੇ ਵਿੱਚ ਪਹਿਲਾਂ ਵੀ ਲੰਬੇ ਚਿਰ ਤੋਂ ਜਿਹੜਾ ਵਿਵਾਦ ਚੱਲਦਾ ਆ ਰਿਹਾ ਸੀ। ਤਾਂ ਅਟਾਰੀ ਹਲਕੇ ਦੇ ਵਿੱਚ ਪਿੰਡ ਦੇ ਵਿੱਚ ਜਿਹੜਾ ਚੀਚਾ ਪਿੰਡ 'ਚ ਪ੍ਰਵਾਸੀਆਂ ਦੇ ਵਿਚਕਾਰ ਝੜਪ ਦੀ ਖਬਰ ਜਿਹੜੀ ਆ ਉਹ ਸਾਹਮਣੇ ਆਈ ਹੈ, ਜਿਸ ਦੇ ਵਿੱਚ ਇੱਕ ਪ੍ਰਵਾਸੀ ਦੇ ਵੱਲੋਂ ਦੂਸਰੇ ਪ੍ਰਵਾਸੀ ਦਾ ਕਤਲ ਕਰ ਦਿੱਤਾ ਗਿਆ ਹੈ। ਤਾਂ ਜੋ ਜਾਣਕਾਰੀ ਮਿਲ ਰਹੀ ਹੈ ਕਿ ਰਕੇਸ਼ ਨਾਮ ਦੇ ਪ੍ਰਵਾਸੀ ਦੇ ਵੱਲੋਂ ਜਦੋਂ ਘਰ ਚੋਂ ਟਰਾਲੀ ਲੈ ਕੇ ਜਾਇਆ ਗਿਆ ਤਾਂ ਉਸ ਤੋਂ ਬਾਅਦ ਉਸ ਦੀ ਘਰਵਾਲੀ ਦਾ ਫੋਨ ਆਂਦਾ ਹੈ ਕਿ ਦੂਸਰਾ ਪ੍ਰਵਾਸੀ, ਜਿਸ ਦਾ ਨਾਮ ਭੈਰੋ ਪ੍ਰਸਾਦ ਦੱਸਿਆ ਜਾ ਰਿਹਾ ਹੈ, ਉਸ ਦੇ ਵੱਲੋਂ ਉਸ ਨਾਲ ਛੇੜਛਾੜ ਕੀਤੀ ਗਈ ਹੈ, ਜਿਸ ਤੋਂ ਬਾਅਦ ਪ੍ਰਵਾਸੀ ਤੈਸ਼ ਦੇ ਵਿੱਚ ਆ ਕੇ ਵਾਪਸ ਘਰ ਚਲਾ ਜਾਂਦਾ ਹੈ ਤਾਂ ਉਸ ਤੋਂ ਬਾਅਦ ਕਹੀ ਚੁੱਕ ਕੇ ਦੂਸਰੇ ਪ੍ਰਵਾਸੀ ਦਾ ਕਤਲ ਕਰ ਦਿੰਦਾ ਹੈ। ਤਾਂ ਹੁਣ ਇਸ ਪੂਰੇ ਮਾਮਲੇ ਦੇ ਵਿੱਚ ਪੁਲਿਸ ਦੇ ਵੱਲੋਂ ਮਾਮਲਾ ਦਰਜ ਕਰਕੇ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ ਤੇ ਇਸ ਬਾਬਤ ਜਾਣਕਾਰੀ ਦਿੰਦੇ ਹੋਏ ਪੁਲਿਸ ਅਧਿਕਾਰੀ ਕੀ ਕੁਝ ਕਹਿ ਰਹੇ ਨੇ, ਇੱਕ ਵਾਰੀ ਸੁਣ ਲੈਂਦੇ ਹਾਂ।
ਹਾਂਜੀ, ਇੱਕ ਨਾ ਰਾਤੀ ਸਾਡੇ ਕੋਲ ਲੇਟ ਆਵਰ ਇੱਕ ਇਨਫੋਰਮੇਸ਼ਨ ਸੀ, ਸਾਡੇ ਚੀਚਾ ਪਿੰਡ ਪੈਂਦਾ ਥਾਣੇ ਘਰਿੰਡੇ ਦੇ ਵਿੱਚ। ਉਹਦੇ 'ਚ ਇੱਕ ਇਨਫੋਰਮੇਸ਼ਨ ਸੀ ਕਿ ਇੱਕ ਪ੍ਰਵਾਸੀ ਆ, ਰਕੇਸ਼ ਕੁਮਾਰ ਦਾ ਨਾਂ ਆ ਉਹਦਾ, ਜ਼ਿਮੀਂਦਾਰ ਪਰਿਵਾਰ ਆ ਉੱਥੋਂ ਦੇ, ਆਪਣਾ ਜਿਹੜੇ ਆ ਬੈਕ ਹਰਿੰਦਰ ਸਿੰਘ ਸਨ ਅਵਤਾਰ ਸਿੰਘ, ਇਹਨਾਂ ਨਾਲ ਇਹ ਇੱਕ ਪਿਓ ਪੁੱਤ ਪ੍ਰਵਾਸੀ ਤੇ ਇੱਕ ਵੱਖਰਾ ਪ੍ਰਵਾਸੀ ਆ ਜਿਹੜਾ ਭੈਰੋ ਪ੍ਰਸਾਦ ਤੇ ਉਹਨਾਂ ਦਾ ਬੇਟਾ ਤੇ ਇੱਕ ਰਕੇਸ਼ ਕੁਮਾਰ ਵੱਖਰਾ। ਤੇ ਇਸ ਤਰ੍ਹਾਂ ਵੀ ਇਹਨਾਂ ਦੇ ਆਏ ਸੀਗੇ ਇਹ ਝੋਨੇ ਦੀ ਟਰਾਲੀ ਲੈ ਕੇ। ਹਰਿੰਦਰ ਸਿੰਘ ਜਿਹੜਾ ਮਾਲਕ ਹੈ ਬੈਕ ਵਾਲਾ, ਉਹ ਰਕੇਸ਼ ਕੁਮਾਰ ਨੂੰ ਲੈ ਕੇ ਨਾਲ ਝੋਨੇ ਦੀ ਮੰਡੀ 'ਚ ਆਇਆ ਸੀ ਟਰਾਲੀ ਲੈ ਕੇ। ਪਰ ਉਹਦੇ ਤੋਂ ਬਾਅਦ ਉਹਨੂੰ ਉਹਦੀ ਪਤਨੀ ਨੇ ਫੋਨ ਕੀਤਾ ਕਿਸੇ ਦੂਸਰੇ ਪ੍ਰਵਾਸੀ ਬਾਰੇ ਤੇ ਇਮੀਡੀਏਟਲੀ ਇਹ ਵਾਪਸ ਗਿਆ। ਇਹਨੇ ਜਾ ਕੇ ਕਹੀ ਦੇ ਦਸਤੇ ਦਾ ਵਾਰ ਜਿਹੜਾ ਵਾ ਉਹਦੇ ਤੇ ਜਿਹੜਾ ਸੀਗਾ ਆਪਣਾ ਰਾਜਕੁਮਾਰ ਭੈਰੋ ਪ੍ਰਸਾਦ ਦਾ ਬੇਟਾ, ਉਹ ਉੱਥੇ ਸੀਗਾ ਉਦੋਂ ਜ਼ਿਮੀਂਦਾਰੇ ਦੇ ਘਰ, ਉੱਥੇ ਇਹਨੇ ਉਹਦੇ ਸਿਰ 'ਚ ਵਾਰ ਕਰਕੇ ਤੇ ਉਹਨੂੰ ਜਿਹੜਾ ਵਾ ਮਾਰ ਦਿੱਤਾ। ਲੇਕਿਨ ਇਮੀਡੀਏਟਲੀ ਸਾਨੂੰ ਜਦੋਂ ਇਨਫੋਰਮੇਸ਼ਨ ਆਈ, ਅਸੀਂ ਆਪਣੀ ਪਾਰਟੀ ਨੂੰ ਰਸ਼ ਕੀਤਾ ਤੇ ਇਹ ਜ਼ਿਮੀਂਦਾਰ ਦੀ ਜਿਹੜੀ ਕਰੇਟਾ ਗੱਡੀ ਸੀ ਉਹ ਲੈ ਕੇ ਉੱਥੋਂ ਖਿਸਕ ਗਿਆ ਔਰ ਉਹਦੇ 'ਚ ਟਰੈਕਰ ਸੀਗਾ ਤੇ ਜਿਹਦੇ ਕਰਕੇ ਸਾਡੀ ਪੁਲਿਸ ਪਾਰਟੀ ਤੇ ਨਾਲ ਮਦਈ ਤੇ ਨਾਲ ਉਹਨੂੰ ਲੈ ਕੇ ਅਸੀਂ ਜਿਹੜੇ ਹਰਵਿੰਦਰ ਸਿੰਘ ਬਹਿਕ ਵਾਲੇ, ਉਹਨਾਂ ਨੂੰ ਜਾ ਕੇ ਇਮੀਡੀਏਟਲੀ ਇਹਨੂੰ, ਇਹ ਵੀ ਪ੍ਰਵਾਸੀ ਆ, ਰਕੇਸ਼ ਕੁਮਾਰ, ਜਿਹਨੇ ਉਹਨੂੰ ਮਾਰਿਆ ਵਾ ਆਪਣਾ ਭੈਰੋ ਪ੍ਰਸਾਦ, ਉਸ ਤੇ ਜਿਹੜਾ ਰਾਜਕੁਮਾਰ ਨੂੰ ਇੰਜਰਡ ਆ ਜਿਹੜਾ ਦੂਸਰੇ ਪ੍ਰਵਾਸੀ ਦਾ ਫਾਦਰ, ਇਹਨੂੰ ਅਸੀਂ ਰਾਉਂਡ ਅਪ ਕਰ ਲਿਆ, ਅਰੈਸਟ ਕਰ ਲਿਆ।
ਕਿਸ ਚੀਜ਼ ਦੇ ਨਾਲ ਕਤਲ ਕੀਤਾ ਗਿਆ ਹੈ ਤੇ ਵਜ੍ਹਾ ਕੀ ਸੀ ਕਤਲ ਕਰਨ ਦੀ?
ਵਜ੍ਹਾ ਪੁੱਛਗਿੱਛ 'ਚ ਇਹ ਸਾਹਮਣੇ ਆਈ ਆ ਵੀ ਉਹ ਜਿਹੜਾ ਸੀਗਾ ਮਰਨ ਵਾਲੇ ਦੇ ਉੱਤੇ ਉਹਦੀ ਪਤਨੀ ਨੇ ਇਲਜ਼ਾਮ ਲਾਇਆ ਵੀ ਤੂੰ ਚਲਾ ਗਿਆ ਟਰਾਲੀ ਲੈ ਕੇ ਤੇ ਇਹ ਮੈਨੂੰ ਛੇੜਦਾ ਹੈ। ਤੋ ਇਮੀਡੀਏਟਲੀ ਉੱਥੋਂ ਟਰੈਕਟਰ ਭਜਾ ਕੇ ਵਾਪਸ ਆ ਗਿਆ, ਇਹ ਆਪਣੇ ਪਿੰਡ ਚੀਚੇ ਆ ਕੇ ਤੇ ਇਹਨੇ ਕਹੀ ਦਾ ਵਾਰ ਕਰਕੇ ਉਹਨੂੰ ਮਾਰ ਦਿੱਤਾ ਤੇ ਉਹਦਾ ਜਿਹੜਾ ਲੜਕਾ ਸੀ ਭੈਰੋ ਪ੍ਰਸਾਦ, ਉਹਨੂੰ ਜਿਹੜਾ ਵਾ ਮਾਰ ਕੇ ਤੇ ਜਿਹੜਾ ਰਾਜਕੁਮਾਰ ਆ ਉਹਦਾ ਬੇਟਾ, ਉਹਨੂੰ ਵੀ ਕਹੀ ਮਾਰ ਕੇ ਇੰਜਰਡ ਕਰ ਦਿੱਤਾ।
ਤੇ ਕੀ ਬਰਾਮਦ ਕੀ ਕੀ ਹੋਇਆ ਇਹਦੇ ਤੋਂ?
ਮੌਕੇ ਤੋਂ ਅਸੀਂ ਕਹੀ ਜਿਹੜੀ ਹੈ ਮਾਰਨ ਵਾਲੀ, ਨਾਲ ਇੱਕ ਰੋਡ ਸੀ, ਉਹ ਵੀ ਬਰਾਮਦ ਕਰ ਲਈ ਆ ਤੇ ਇਹਦੇ ਖਿਲਾਫ ਅਸੀਂ ਇੱਕ 298 ਨੰਬਰ ਮੁਕੱਦਮਾ ਅੰਡਰ ਸੈਕਸ਼ਨ 103 ਤੇ 109 BNS ਥਾਣੇ ਘਰਿੰਡੇ ਵਿੱਚ ਦਰਜ ਕਰਕੇ ਤੇ ਇਹਨੂੰ ਗ੍ਰਿਫਤਾਰ ਕਰ ਲਿਆ।
ਪ੍ਰਵਾਸੀ ਵੱਲੋਂ ਪ੍ਰਵਾਸੀ ਨੂੰ ਹੀ ਮਾਰਿਆ ਗਿਆ?
ਹਾਂ, ਪ੍ਰਵਾਸੀ ਵੱਲੋਂ ਪ੍ਰਵਾਸੀ ਨੂੰ ਹੀ ਮਾਰਿਆ ਗਿਆ।
ਇੱਕ ਪ੍ਰਵਾਸੀ ਜ਼ਖਮੀ?
ਹਾਂਜੀ।
ਤੇ ਉਹਦੀ ਕੀ ਕੰਡੀਸ਼ਨ ਹੈ ਸਰ ਜਿਹੜਾ ਜ਼ਖਮੀ?
ਉਹ ਆਊਟ ਆਫ ਡੇਂਜਰ ਆ ਅਜੇ ਫਿਲਹਾਲ, ਲੇਕਿਨ ਉਹਨੇ ਬਿਆਨ ਨਹੀਂ ਅਜੇ ਦਿੱਤਾ।
ਇਹ ਕਿੱਥੋਂ ਦਾ ਮਾਮਲਾ ਸਰ ਇਹ ਸਾਰਾ?
ਇਹ ਚੀਚੇ ਪਿੰਡ ਦਾ ਹੈ, ਥਾਣਾ ਘਰਿੰਡਾ।